ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ, ਕੀ ਹਾਲ ਚਾਲ ਜੇ ਸਾਰਿਆਂ ਦਾ? ਤੇ ਅਸੀਂ ਅੱਜ ਲੱਗੇ ਆ
ਕੀ ਲੱਗੇ?
ਹੋਮ ਟੂਰ ਕਰਵਾਉਣ ਦਲਜਿੰਦਰ ਦੀਦੀ ਹੁਣਾਂ ਦੇ ਘਰ ਦਾ। ਠੀਕ ਆ ਜੀ। ਤੇ ਆਓ ਤੁਹਾਨੂੰ ਅੱਜ ਅਸੀਂ ਦੱਸਦੇ ਆ ਵੀ ਮਤਲਬ ਵੀ ਸਾਡਾ ਘਰ ਇਕੱਠਾ ਆ ਕਿ ਜਾਂ ਅਲੱਗ-ਅਲੱਗ ਕਿੱਦਾਂ ਆ। ਠੀਕ ਆ।
ਸਾਰੇ ਜਾਣੇ ਪੁੱਛਦੇ ਸੀ ਵੀ ਹੋਮ ਟੂਰ ਕਰਵਾਓ।
ਤੇ ਆਓ ਵਿਖਾ ਲਈਏ ਇਹਨਾਂ ਦਾ ਘਰ। ਠੀਕ ਆ ਜੀ।
ਆਹ ਸਾਡੇ ਲੱਗੇ ਆ ਜੀ ਕੱਦੂ ਐਂਟਰੀ ਗੇਟ ਤੇ।
ਗੇਟ ਤੁਹਾਡਾ ਇੱਕ ਹੀ ਆ।
ਆ ਸਾਡੇ ਘਰ ਦੀ ਮੇਨ ਐਂਟਰੀ ਆ, ਗੇਟ ਸਾਡਾ ਹਾਲੇ ਇੱਕੋ ਹੀ ਆ। ਠੀਕ ਆ ਜੀ, ਦਿਖਾ ਦਿਓ।
ਚਲੋ।
ਆ ਆ ਮੇਨ ਐਂਟਰੀ ਤੇ ਆ ਆ ਸਾਡੇ ਸਾਹਮਣੇ ਮਤਲਬ ਵੀ ਘਰ ਆ। ਜਿਹੜਾ ਇੱਧਰ ਵਾਲਾ ਘਰ ਹੈ ਇਹ ਸਾਡਾ ਆ ਤੇ ਜਿਹੜਾ ਉਹ ਪਰਲੀ ਸਾਈਡ ਤੇ ਆ ਉਹ ਇਹਨਾਂ ਦਾ ਦੀਦੀ ਹੁਣਾਂ ਦਾ ਆ। ਠੀਕ ਆ ਜੀ, ਚਲਾਓ ਅੱਗੇ ਲੈ ਕੇ ਦਿਖਾ ਲਈਏ। ਸਾਡਾ ਘਰ ਤੇ ਵੈਸੇ ਅਸੀਂ ਤੇ ਆਪਣਾ ਹੋਮ ਟੂਰ ਕਰਵਾਤਾ, ਉਹ ਤੇ ਵੇਖਿਆ ਹੀ ਆ ਸਾਰੇ ਭੈਣ ਭਰਾਵਾਂ ਨੇ ਹਨਾ। ਤੇ ਇਹਨਾਂ ਦੇ ਘਰ ਦਾ ਹੁਣ ਦਿਖਾਉਂਦੇ ਆ। ਬਾਕੀ ਸੇਮ ਹੀ ਆ, ਮਤਲਬ ਵੀ ਵਿੱਚ ਕੰਧ ਕੁੰਧ ਕੋਈ ਨਹੀਂ, ਵਿਹੜਾ ਸਾਡਾ ਮਤਲਬ ਵੀ ਇੱਕੋ ਹੀ ਆ। ਠੀਕ ਆ ਜੀ। ਤੇ ਇੱਧਰ ਆ ਜਾਓ ਫਿਰ ਗੜੀ ਇਹ ਤੋਂ ਕੱਟ ਲਾ ਦੀ।
ਦੀਨਾ।
ਆ ਇਹਨਾਂ ਦਾ ਮਤਲਬ ਵੀ ਮੇਨ ਬਾਹਰ ਜਿਹਨੂੰ ਬਰਾਂਡਾ ਵੀ ਕਹਿ ਸਕਦੇ ਕੁਛ ਵੀ। ਤੇ ਇੱਥੋਂ ਮੇਨ ਐਂਟਰੀ ਇਹਨਾਂ ਦੇ ਅੰਦਰ ਦੀ ਲੌਬੀ ਦੀ। ਠੀਕ ਹੈ, ਆ ਜਾਓ। ਸਭ ਤੋਂ ਪਹਿਲਾਂ ਅਸੀਂ ਦਿਖਾਲਦੇ ਆ ਆਹ ਵਾਲਾ ਰੂਮ। ਇਹ ਵੀ ਹੈ ਤੇ ਬੈੱਡਰੂਮ ਹੀ ਆ, ਪਰ ਇਹਨਾਂ ਨੇ ਥੋੜਾ ਜਿਹਾ ਡਰਾਇੰਗ ਰੂਮ ਬਣਾ ਲਿਆ ਹੈ।
ਇਹ ਮਜਬੂਰੀ ਦਾ ਕਰਕੇ ਹੈ ਨਾ, ਕਿਉਂਕਿ ਇੱਥੇ ਏਸੀ ਨਹੀਂ ਲੱਗਣਾ, ਏਸੀ ਦਾ ਸਿਸਟਮ ਹੈ ਹੀ ਨਹੀਂ ਸੀ।
ਸਾਡੇ ਏਸੀ ਦੀ ਪ੍ਰੋਬਲਮ ਬੰਨਾ ਕੀ ਆ, ਸਾਡੇ ਬੈਕ ਸਾਈਡ ਤੇ ਪਿਛਲੇ ਬੰਨੇ ਆ ਘਰ, ਤੇ ਉਹਦਾ ਕਰਕੇ ਸਾਡੇ ਮਤਲਬ ਵੀ ਪਾਣੀ ਏਸੀ ਦਾ ਜਿਹੜਾ ਆ ਉਹ ਨਹੀਂ ਨਿਕਲਦਾ। ਤੇ ਸਾਡੇ ਉਹ ਬੜੀ ਪ੍ਰੋਬਲਮ, ਅਸੀਂ ਵੀ ਪਿੱਛੇ ਲਾਇਆ ਤੇ ਵੈਸੇ ਬੈਕ ਸਾਈਡ ਤੇ ਬੈੱਡਰੂਮ ਦੇ ਵਿੱਚ ਹੀ ਆ, ਪਰ ਅਸੀਂ ਪਾਈਪ ਪਾਈ ਆ ਅਲੱਗ। ਤੇ ਇਹਨਾਂ ਨੇ ਫਿਰ ਲਵਾਇਆ ਵਾ ਹੁਣ ਵੀ ਨਵਾਂ ਹੀ ਲਵਾਇਆ, ਵਧਾਈ ਬਣੀ ਵੈਸੇ ਇਹਨਾਂ ਵੱਲ। ਤੇ <laughs> ਇਹਨਾਂ ਫਿਰ ਉਧਰ ਡਰਾਇੰਗ ਰੂਮ ਵਿੱਚ ਲਵਾ ਲਿਆ ਆ ਤੇ ਉਹ ਫਿਰ ਇਹਨਾਂ ਨੇ ਬੈੱਡਰੂਮ ਉੱਥੇ ਲਾ, ਉਹ ਬੈੱਡ ਉੱਥੇ ਲਾਤਾ ਆ ਤੇ ਸੋਫੇ ਇੱਥੇ ਲਾਤੇ ਆ। ਠੀਕ ਆ,
ਚੇਂਜ ਹੋ ਗਿਆ ਨਾ ਹੁਣ।
ਚੇਂਜ ਹੋ ਗਿਆ। ਲੀਨਾ ਜੋ ਤੇ ਇਹਦੇ ਨਾਲ ਦਾ ਹੀ ਇੱਕ ਰੂਮ ਆ ਆ। ਆ ਜਾਓ।
ਇੱਧਰ ਫਿਲਹਾਲ ਬੈੱਡ ਲਿਆਉਣ ਵਾਲੇ ਆ।
ਚਲੋ ਕੋਈ ਨਹੀਂ, ਫਿਰ ਕੀ ਇਦਾਂ ਹੌਲੀ ਹੌਲੀ ਘਰ ਦੀਆਂ ਚੀਜ਼ਾਂ ਬਣਦੀਆਂ ਆ। ਇੱਧਰ ਇਹਨਾਂ ਨੇ ਆ ਅਲਮੀਰਾ ਵਗੈਰਾ ਲਗਾਈ ਆ।
ਦਹੇਜ ਵਿਚਾਰਾ ਵੀ ਹੁਣ ਅਜੇ ਲੱਗਾ ਵਾ, ਹੁਣ ਆਉਣਗੇ ਤੇ ਫੇਰ ਹੀ ਆ।
ਟਕਿਆ ਵਿਚਾਰੇ ਨੂੰ 2 ਸਾਲ ਹੋ ਗਏ ਆ।
ਤੇ ਇੱਧਰ ਤੇ ਬਸ ਇਹੀ ਮਤਲਬ ਵੀ ਘਰ ਦਾ ਹੀ ਸਮਾਨ ਜੋ ਹੁੰਦਾ ਆ ਉਹ ਆ।
ਇੱਧਰ ਆ ਜਾਂਦਾ ਸਾਡਾ ਸਟੋਰ।
ਤੇ ਇੱਧਰ ਸਟੋਰ ਰੂਮ ਆ। ਸਟੋਰ 'ਚ ਵੀ ਤੁਹਾਨੂੰ ਪਤਾ ਕਿ ਆਮ ਜੋ ਪੇਟੀਆਂ ਵਗੈਰਾ ਇਹੀ ਸਭ ਕੁਝ ਹੁੰਦਾ ਆ। ਤੇ ਉਹਦੇ ਨਾਲ ਹੀ ਫਿਰ ਬਾਹਰਲੀ ਸਾਈਡ ਆ ਲੌਬੀ ਆ, ਇੱਥੇ ਵੀ ਇਹਨਾਂ ਨੇ ਬੈੱਡ ਲਾਇਆ ਵਾ। ਠੀਕ ਆ ਜੀ, ਚਲੋ ਆਜੋ ਹੁਣ ਅੱਗੇ ਇੱਧਰ ਕਿਚਨ 'ਚ। ਇਹ ਆ ਜੀ ਇਹਨਾਂ ਦੀ ਕਿਚਨ। ਇਹ ਆ ਕਿਚਨ। ਹੈ ਲੀਨ?
ਖਲਾਰੇ ਨੂੰ ਖਲਾਰਾ ਜੇ ਹੋਊਗਾ ਤੇ ਇਗਨੋਰ ਕਰਿਓ, ਮਾੜਾ ਮੋਟਾ ਤਾਂ ਹੁੰਦਾ ਹੀ ਆ।
ਇੰਨਾ ਕੁ ਤਾਂ ਹੁਣ ਹੁੰਦਾ ਹੀ ਆ ਰਸੋਈ ਦੇ ਵਿੱਚ, ਤੁਹਾਨੂੰ ਪਤਾ ਵਾ ਵੀ ਹੁਣ ਭਾਂਡੇ ਤੇ ਅਕਸਰ ਰੱਖਣੇ ਹੀ ਆ ਕਿਤੇ ਨਾ ਕਿਤੇ, ਉਹ ਰੋਟੀ ਪਾਣੀ ਤਾਂ ਪਕਾਉਣਾ ਹੀ ਆ।
ਥੋੜਾ ਬਹੁਤਾ ਤਾਂ ਹੁੰਦਾ ਹੀ।
ਤੇ ਇਹ ਆ ਇਹਨਾਂ ਦੀ ਕਿਚਨ, ਮਤਲਬ ਵੀ ਤਿਆਰ ਹੀ ਆ ਸਾਰੀ ਸਭ ਕੁਝ। ਹਾਂਜੀ, ਪਾਣੀ ਪੀਣਾ ਵਾ? ਚਲੋ ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਕੋ ਕੀ ਹਾਲ ਚਾਲ ਆ?
ਤੁਸੀਂ ਕਰ ਮੋਟੋ।
ਕਰੋ ਸਤਿ ਸ਼੍ਰੀ ਅਕਾਲ। ਚਲ ਪੀ ਲਓ ਪਾਣੀ।
ਇੱਕ ਤੇ ਆਹ ਬਹੁਤ ਸਤਾਉਂਦੀ ਆ, ਜਦੋਂ ਵੀਡੀਓ ਬਣਾਉਣੀ ਆ ਵਿੱਚ ਹੀ ਆ ਪੋਨੀ ਜੀ ਨਾ ਭੜਕਾਉਂਦੀ ਹੀ ਰਹਿੰਦੀ ਆ ਵਿੱਚ।
ਭੜਕਾਉਂਦੀ ਰਹਿੰਦੀ।
ਲੀਨ ਕਿੱਦਾਂ ਕਰਨੀ ਨੀ ਪੋਨੀ?
ਵੀ ਟਾਈਲਾਂ ਵਗੈਰਾ ਲਾ ਕੇ ਇਹਨਾਂ ਦੀ ਮਤਲਬ ਵੀ ਕਿਚਨ ਜਿਹੜੀ ਐ ਪੂਰੀ ਮਤਲਬ ਵੀ ਤਿਆਰ ਵਾ। ਠੀਕ ਆ,
ਬਾਕਸ ਹੀ ਰਹਿ ਗਏ ਬਸ।
ਹਾਂ ਉਹੀ ਰਹਿ ਗਏ ਆ। ਚਲੋ ਹੌਲੀ ਹੌਲੀ ਤੁਹਾਨੂੰ ਪਤਾ ਹੀ ਆ ਵੀ ਘਰ ਦੀਆਂ ਤਿਆਰੀਆਂ ਤੇ ਮੁੱਕਦੀਆਂ ਹੀ ਨਹੀਂ ਆ। ਇੱਕ ਕੰਮ ਕਰਕੇ ਹਟੋ, ਹੁਣ ਇਹਨਾਂ ਨੇ ਪਹਿਲਾਂ ਸ਼ੀਸ਼ੇ ਵਗੈਰਾ ਵੀ ਅਤਕਾ ਹੁਣੀ ਲਵਾਏ ਆ ਤੇ ਬਾਕੀ ਇੱਕ ਦੋ ਕੰਮ ਹੋਰ ਵੀ ਕੀਤੇ ਆ। ਤੇ ਇਦਾਂ ਹੀ ਚਲੋ ਘਰ ਦੇ ਕੰਮ ਤੇ ਚੱਲਦੇ ਹੀ ਰਹਿੰਦੇ ਆ। ਆਜੋ ਆ ਇਧਰਲੀ ਸਾਈਡ ਇਹਨਾਂ ਨੇ ਬਾਕਸ ਹੁਣ ਬਣਵਾਏ ਨੇ ਪੌੜੀਆਂ ਦੇ ਨੀਚੇ ਵਾਲੀ ਸਾਈਡ, ਮਤਲਬ ਵੀ ਵਾਧੂ ਵੇਸਟ ਸਮਾਨ ਰੱਖਣ ਵਾਸਤੇ, ਇਨਵੇਟਰ ਵਗੈਰਾ ਉਹ ਸਭ ਕੁਝ ਇਹਨਾਂ ਨੇ ਮਤਲਬ ਵੀ ਇਹਦੇ ਵਿੱਚ ਰੱਖਿਆ ਆ। ਠੀਕ ਆ ਜੀ, ਚਲ ਆਜੋ। ਇੱਧਰ ਆ ਜੀ ਇਹਨਾਂ ਦਾ ਡਰਾਇੰਗ ਰੂਮ,
ਜਿਹਨੂੰ ਹੁਣ ਅਸੀਂ ਬੈੱਡਰੂਮ ਬਣਾਤਾ।
ਜਿਹਨੂੰ ਅਸੀਂ ਬਣਾਇਆ ਬੈੱਡਰੂਮ।
ਆਹ ਲਵਾਇਆ ਵਾ ਜੀ ਇਹਨਾਂ ਨੇ ਏਸੀ ਤੇ ਇੱਥੇ ਡਾਲਿਆ ਫਿਰ ਬੈੱਡ।
ਹਾਂਜੀ
ਬੈੱਡ ਵੀ ਨਵਾਂ ਆਇਆ।
ਹਾਂਜੀ, ਇਹ ਬੈੱਡਰੂਮ ਹੈ ਇਹ।
ਬੈੱਡ 'ਚ ਤੇ ਲਾਈਟਾਂ ਲੱਗੀਆਂ, ਲਾਈਟਾਂ ਇਹਨਾਂ ਬੰਦ ਕੀਤੀਆਂ।
ਉੱਥੇ ਜਗਦੀਆਂ ਹੋਣੀਆਂ ਵਾ,
ਪਰ ਲਾਈਟਾਂ ਫਿਰ ਹੁਣ ਦਿਨੇ ਜਗਾ ਕੇ ਕੀ ਕਰਨੀਆਂ ਹੁੰਦੀਆਂ।
ਜਗਾ ਦੋ।
ਇੱਥੋਂ ਜਗਦੀਆਂ ਲਾਈਟਾਂ। ਬੈੱਡ ਵੀ ਇਹਨਾਂ ਦਾ ਨਿਊ ਆਇਆ ਵਾ ਤੇ ਏਸੀ ਵੀ ਇਹਨਾਂ ਨੇ ਹੁਣ ਲਵਾਇਆ ਆ।
ਹੱਥ ਨਾ ਲਾ ਲਈ, ਹੱਥ ਨਾ ਲਾ ਲਈ।
ਪੁੱਤ ਨਾ ਤਾਰ ਦੂਸਰੀ, ਤਾਰ ਪੁੱਤ ਦੂਸਰੀ ਓ।
ਬੱਚੇ ਸੂਹ ਲੱਗਣ ਵਾਲਾ ਹੀ ਅਜੇ।
ਠੀਕ ਆ ਜੀ, ਤੇ ਸਾਰੇ ਜਾਣੇ ਦੱਸਿਓ ਵੀ ਇਹਨਾਂ ਦਾ ਘਰ ਤੁਹਾਨੂੰ ਮਤਲਬ ਵੀ ਕਿਵੇਂ ਦਾ ਲੱਗਿਆ ਆ। ਠੀਕ ਆ, ਤੇ ਆਜੋ ਹੁਣ ਬਾਹਰ। ਬਾਕੀ ਹੁਣ ਤੁਸੀਂ ਦੱਸੋ ਭੈਣ ਜੀ।
ਮੈਂ ਕੀ ਦੱਸਣਾ, ਇਹ ਸਾਡਾ ਗਰੀਬ ਖਾਨਾ।
ਇੱਕ ਸੱਚ ਆ ਵੀ ਆਹ ਦਿਖਾ ਲਿਆ ਹੀ ਨਹੀਂ, ਆ ਵੀ ਇਹਨਾਂ ਨੇ ਇੱਕ ਚੀਜ਼ ਬਣਾਈ ਆ ਬਾਹਰ ਬਰਾਂਡੇ 'ਚ ਹੀ। ਆ ਇਹਨਾਂ ਨੇ ਆ ਚੀਜ਼ ਮਤਲਬ ਵੀ ਆਹ ਅਲੱਗ ਬਣਵਾਈ ਆ ਜਿਵੇਂ ਵੀ ਸਿਲੰਡਰ ਰੱਖਣ ਵਾਸਤੇ, ਤੇ ਉਹ ਇਹਨਾਂ ਨੇ ਮਤਲਬ ਇੱਥੇ ਬਾਹਰ ਲਿਆਂਦਾ, ਇਹਦੀ ਪਾਈਪ ਕੱਢ ਕੇ ਨਾ ਉਹ ਇੱਥੇ ਇਹਨਾਂ ਨੇ ਬਾਹਰ ਲਾ ਲਿਆ ਆ। ਤੇ ਇੱਕ ਆ ਨਾਲੇ ਦੋ ਕੰਮ ਦਿੰਦਾ, ਇੱਕ ਪ੍ਰੈਸ ਟੇਬਲ ਦਾ ਵੀ ਦਿੰਦਾ ਆ ਤੇ ਇੱਕ ਵੈਸੇ ਵੀ ਜਿੱਦਾਂ ਮਤਲਬ ਵੀ ਸ਼ੂਜ਼ ਵਗੈਰਾ ਰੱਖਣੇ ਹੋਣ, ਜੁੱਤੀਆਂ ਵਗੈਰਾ, ਉਹ ਇਹਦੇ ਵਿੱਚ ਰੱਖ ਸਕਦੇ ਆ। ਉਹ ਇਹਨਾਂ ਨੇ ਹਾਲੇ ਇੱਥੇ ਮਤਲਬ ਵੀ ਬਾਹਰ ਹੀ ਰੱਖਿਆ ਆ। ਹਾਂਜੀ, ਠੀਕ ਆ ਜੀ। ਤੇ ਆਓ ਤੁਹਾਨੂੰ ਇੱਧਰਲੀ ਸਾਈਡ ਦਿਖਾਲਦੇ ਆ ਇਹਨਾਂ ਨੇ ਮਤਲਬ ਵੀ ਹਵੇਲੀ।
ਆਹੋ, ਹਵੇਲੀ।
ਹਵੇਲੀ ਵੀ ਫਿਰ ਉਹ ਜਗ੍ਹਾ ਘੱਟ ਹੋਣ ਕਰਕੇ ਫਿਰ ਸਾਨੂੰ ਘਰੇ ਰੱਖਣੇ ਪਏ ਆ। ਇਹਨਾਂ ਤੋਂ ਬਗੈਰ ਵੀ ਨਹੀਂ ਸਰਦਾ, ਇਹਨਾਂ ਤੋਂ ਬਗੈਰ ਵੀ ਨਹੀਂ ਸਰਦਾ, ਹੁਣ ਕੀ ਕਰੀਏ?
ਨਹੀਂ ਨਹੀਂ, ਸਰਦਾ ਵੀ ਨਹੀਂ, ਤੁਹਾਨੂੰ ਪਤਾ ਆ ਕਿ ਘਰ ਦਾ ਦੁੱਧ ਹੋਵੇ ਚਲੋ ਸਭ ਤੋਂ ਵਧੀਆ ਆ। ਮੁੱਲ ਵੀ ਹੈ ਨਹੀਂ, ਤੁਹਾਨੂੰ ਪਤਾ ਅੱਜ ਕੱਲ ਕਿੱਦਾਂ ਦਾ ਮਿਲਾਵਟ ਵਾਲਾ ਮਿਲਦਾ ਆ, ਚੰਗਾ ਵੀ ਨਹੀਂ ਹੈਗਾ। ਤੇ ਫਿਰ ਬੱਚਿਆਂ ਨੇ ਪੀਣਾ ਪੂਣਾ ਹੁੰਦਾ ਆ ਤੇ ਉਹਦਾ
ਸਰਦਾ ਜਾਂਦਾ ਵੈਸੇ ਦੋਵਾਂ ਦਾ ਬੜਾ ਵਧੀਆ ਆਰਾਮ ਨਾਲ।
ਨਾ ਨਾ, ਬਹੁਤ ਉਹਦੇ ਘਰ ਵਾਸਤੇ ਮਤਲਬ ਵੀ ਬਹੁਤ ਆ ਵੀ ਇੱਕ ਅੱਧਾ ਹੀ ਪਸ਼ੂ ਰੱਖਿਆ ਹੋਵੇ ਨਾ ਤੇ ਆਪਣਾ ਘਰ ਦਾ ਵਧੀਆ ਗੁਜ਼ਾਰਾ ਹੋ ਜਾਂਦਾ ਆ, ਤੇ ਨਾਲੇ ਚਲੋ ਨਾਲੇ ਘਰ ਦੇ ਵਿੱਚ ਵਾ। ਤੇ ਠੀਕ ਆ ਜੀ, ਆ ਇੰਨਾ ਕੁ ਇੱਥੇ ਆ।
ਇੱਕ ਰੂਮ ਸਾਡਾ ਇੱਧਰ ਆ।
ਬਾਕੀ ਇੱਕ ਰੂਮ ਇੱਕ ਇੱਧਰ ਵੀ ਹੈਗਾ ਆ ਸਾਡੀ ਬੀਬੀ ਦਾ।
ਇੱਕ ਰੂਮ ਸਾਡਾ ਇੱਧਰ ਵੀ ਹੈਗਾ ਆ।
ਇੱਕ ਰੂਮ ਇੱਧਰ ਮਤਲਬ ਵੀ ਰੱਖਿਆ ਵਾ ਵੀ ਸਮਾਨ ਸਮੂਨ ਹੀ, ਬਾਕੀ ਮੋਪੜ ਵਗੈਰਾ, ਉਹ ਸਭ ਕੁਝ ਲਾਉਣ ਵਾਸਤੇ ਹੀ ਇੱਥੇ।
ਇਹਨਾਂ ਦੇ ਬਾਥਰੂਮ। ਸਾਡੀ ਹਵੇਲੀ ਆ ਉਹ ਉੱਥੇ ਆ ਜੀ। ਆਹ ਜੀ। ਸਾਡੀ ਹਵੇਲੀ ਕਿੱਥੇ ਭਲਾ?
ਹਾਂਜੀ ਹਾਂਜੀ।
ਸਾਡੀ ਹਵੇਲੀ ਉਹ
ਇੱਕ ਸਾਡੀ ਹਵੇਲੀ ਉਹ ਸਾਹਮਣੇ ਆ ਜੀ, ਮਤਲਬ ਵੀ ਥੋੜੀ ਹਟਵੀਂ ਪੈ ਜਾਂਦੀ ਹੈ ਘਰ ਨਾਲੋਂ, ਥੋੜਾ ਵਲ ਕੇ ਉੱਪਰੋਂ ਦੀ
ਪਹਿਲਾਂ ਸਾਡੀ ਵੀ ਉੱਥੇ ਸੀਗੀ ਤੇ ਉੱਥੇ ਹੁਣ ਉਹ ਘਰ ਬਣਾਉਣ ਕਰਕੇ ਭਾਜੀ ਦਾ ਤੇ ਉਹ ਤਾਂ ਕਰਕੇ ਫਿਰ ਹੋ ਗਿਆ।
ਹਾਂ, ਤੇ ਬਾਕੀ ਚਲੋ ਕੋਈ ਨਹੀਂ, ਇਹ ਵੀ ਬਹੁਤਾ ਦੂਰ ਵੀ ਨਹੀਂ ਲੱਗਦਾ ਹੈਗਾ, ਹੁਣ ਡੇਲੀ ਦੀ ਰੂਟੀਨ ਬਣੀ ਹੈ, ਝੱਟ ਚੱਲ ਜਾਈਦਾ ਝੱਟ ਆ ਜਾਈਦਾ ਆ, ਐਡੀ ਕੋਈ ਗੱਲ ਵੀ ਨਹੀਂ ਆ। ਲੀਨਾ।
ਬਾਕੀ ਵਿਹੜਾ ਸਾਡਾ ਇਕੱਠਾ ਆ, ਬੜਾ ਵਧੀਆ ਲੰਘਦਾ ਜਾਂਦਾ ਆ। ਅਸੀਂ ਤੇ ਕਹਿੰਦੇ ਵੀ ਏਦਾਂ ਹੀ ਸਾਡਾ ਟਾਈਮ ਲੰਘਦਾ ਹੀ ਜਾਏ
ਬਸ। ਵਾ। ਤੇ ਚਲੋ ਅਸੀਂ ਤੇ ਇਹੋ ਹੀ ਕਹਿੰਦੇ ਆ ਵੀ ਜਿੰਨੇ ਵੀ ਭੈਣ ਭਰਾ ਆ, ਚਲੋ ਸਾਰੇ ਇਕੱਠੇ ਰਲ ਮਿਲ ਕੇ ਰਿਹਾ ਕਰੋ।
ਰਲ ਮਿਲ ਕੇ।
ਤੇ ਰਲ ਮਿਲ ਕੇ ਰਹੀਏ ਤੇ ਫੇਰ ਹੀ ਚਲੋ ਟਾਈਮ ਪਾਸ ਹੁੰਦਾ ਆ। ਤੇ ਹੁਣ ਚਲੋ ਇਹ ਆ ਵੀ ਇੱਧਰ ਸਾਡਾ ਆ, ਇੱਧਰ ਇਹਨਾਂ ਦਾ ਆ, ਤੇ ਇਕੱਠੇ ਰਹੀਦਾ ਆ ਤੇ ਇੱਕ ਦੂਜੇ ਦੇ ਛੱਡ ਕੇ ਵੀ ਚੱਲ ਜਾਈਦਾ, ਜਿੱਦਾਂ ਇਹਨਾਂ ਕਿਤੇ ਜਾਣਾ ਹੋਵੇ ਇਹ ਸਾਨੂੰ ਦੱਸ ਕੇ ਚੱਲ ਜਾਂਦੇ ਵੀ ਅਸੀਂ ਚੱਲੇ ਆ, ਤੇ ਚਲੋ ਘਰ ਦਾ ਧਿਆਨ ਰਹਿੰਦਾ ਆ ਮਗਰ। ਤੇ ਜਦੋਂ ਅਸੀਂ ਕਿਤੇ ਜਾਣਾ ਹੁੰਦਾ ਵੀ ਫਿਕਰ ਨਹੀਂ ਕੋਈ ਵੀ ਹੁੰਦਾ ਵੀ ਮਗਰ ਮਤਲਬ ਕੋਈ ਘਰ ਹੈ ਨਹੀਂ ਆ ਚਾਹੇ ਕਿੱਦਾਂ ਵਾ, ਏਦਾਂ ਹੀ ਖੁੱਲੇ ਛੱਡ ਕੇ ਚੱਲ ਜਾਈਦਾ ਆ।
ਬਾਕੀ ਇਹ ਹੋ ਜਾਂਦਾ ਆ ਨਾ ਕਿ ਜਦੋਂ ਮਤਲਬ ਇੱਕ ਘਰ ਕਿਤੇ ਚਲ ਜਾਂਦਾ ਤੇ ਦੂਸਰੇ ਦਾ ਦਿਲ ਵੀ ਨਹੀਂ ਲੱਗਦਾ ਕੱਲਿਆਂ ਦਾ ਵੀ ਹਾਏ ਕਿੱਦਾਂ ਰਹਿਣਾ ਅਸੀਂ।
ਉਹੋ ਹੀ ਨਾ। ਤੇ ਚਲੋ ਇਹ ਆ ਵੀ ਰਲ ਮਿਲ ਕੇ ਰਹਿਣਾ ਚਾਹੀਦਾ ਵਾ ਸਾਰਿਆਂ ਨੂੰ। ਤੇ ਹੁਣ ਕਈ ਹੁੰਦਾ ਵਾ, ਕਈ ਘਰਾਂ ਦੇ ਵਿੱਚ ਵੇਖਿਆ ਵੀ ਆ ਵੀ ਜਿੱਥੇ ਮਤਲਬ ਵੀ ਦੋ ਭਰਾ ਹੋਣ ਚਾਹੇ ਕਿੱਦਾਂ ਆ, ਤੇ ਅਲੱਗ-ਅਲੱਗ ਵਿੱਚ ਕੰਧਾਂ ਕਰ ਲੈਂਦੇ ਨੇ ਚਾਹੇ ਕਿੱਦਾਂ ਆ, ਤੇ ਉਹ ਵੀ ਹਨਾ ਐਵੇਂ ਚੰਗੇ ਨਹੀਂ ਲੱਗੀਦਾ ਹੈਗਾ। ਤੇ ਚਲੋ ਇਹ ਵੀ ਇਕੱਠੇ ਰਹਿਣਾ ਚਾਹੀਦਾ, ਅਸੀਂ ਤੇ ਇਹੋ ਕਹਿੰਦੇ ਆ।
ਬਾਕੀ ਚਲੋ ਮਜਬੂਰੀਆਂ ਵੀ ਹੁੰਦੀਆਂ ਵਾ ਕਿਸੇ ਦੀਆਂ, ਅਲੱਗ ਰਹਿਣ ਦੀਆਂ ਜਾਂ ਕਿਵੇਂ ਹਨਾ, ਹਿਸਾਬ ਕਿਤਾਬ।
ਉਹ ਚਲੋ ਆਪੋ ਆਪਣੇ ਚਲੋ ਘਰ ਦਾ ਹਿਸਾਬ ਕਿਤਾਬ ਹੁੰਦਾ ਆ ਚਾਹੇ ਕਿੱਦਾਂ ਵੀ ਆ।
ਪਰ ਇਹ ਆ ਕਿ ਚਲੋ ਸਾਡੀ ਵਧੀਆ ਲੰਘਦੀ ਜਾਂਦੀ ਹੈ, ਲੰਘਾਈ ਜਾਂਦੇ।
ਨਾ। ਚਲੋ ਅਸੀਂ ਤੇ ਇਹੋ ਹੀ ਕਹਿੰਦੇ ਆ ਵੀ ਜਿੱਦਾਂ ਲੰਘਣ ਦੀ ਵਧੀਆ ਵਧੀਆ ਲੰਘੀ ਜਾਵੇ।
ਆ ਮਰੂਦਾਂ ਤੋਂ ਲੜਾਈ ਹੋਣੀ ਆ ਜਿੱਦਣ ਨਾ ਮਰੂਦਾਂ ਤੋਂ ਲੜਾਈ ਹੋਣੀ ਆ ਜਦੋਂ ਅੱਧਾ ਇਹਨਾਂ ਦੇ ਵਿਹੜੇ 'ਚ ਆ ਤੇ ਅੱਧਾ ਸਾਡੇ ਵਿਹੜੇ 'ਚ।
ਨਹੀਂ, ਅਮਰੂਦਾਂ ਤੋਂ ਨਹੀਂ ਹੁੰਦੀ।
ਅਮਰੂਦ ਕਿਸੇ ਵੇਲੇ ਹੁੰਦਾ ਵਾ ਜਦੋਂ ਲੀਨ ਤੋੜ ਲੈਂਦੀ ਆ ਇਧਰੋਂ, ਤੇ ਫਿਰ ਕਹਿ ਦਿੰਦੇ ਆ ਵੀ ਉਹ ਉਧਰੋਂ ਤੋੜ ਲਿਆ ਵਾ, ਇਧਰੋਂ ਤੋੜ ਲਿਆ ਵਾ। ਏਦਾਂ ਹੀ ਚਲੋ ਰਲ ਮਿਲ ਕੇ ਟਾਈਮ ਲੰਘੀ ਜਾਂਦਿਆ ਵਾ।
ਉਹ ਤੇ ਵੈਸੇ ਹੀ ਓਦਾਂ ਉਹਨੂੰ ਸਤਾਉਂਦੇ ਰਹੀਦਾ ਨਾ ਲੀਨ ਨੂੰ ਵੀ ਲੀਨ ਤੂੰ ਸਾਡੇ ਇਧਰੋਂ ਨੀ ਅਮਰੂਦ ਤੋੜਨਾ ਹੈਗਾ, ਉਹ ਫਿਰ ਲੜਦੀ ਰਹਿੰਦੀ ਹੈ।
ਤੇ ਉਹ ਸਗੋਂ ਜਾਣੇ ਕਰਦੀ, ਫਿਰ ਮੈਨੂੰ ਜਾਣ ਕੇ ਕਹਿੰਦੇ ਆ।
ਪਰ ਮੇਰੇ ਨਾਲ ਇਹਦੀ ਬਹੁਤ ਲੜਾਈ ਹੁੰਦੀ ਆ, ਇਹਨੇ ਕੰਧ ਕਰਾਉਣੀ ਆ ਓਦਾਂ ਭਾਵੇਂ ਨਾ ਹੀ ਹੋਵੇ।
ਹੈ ਲੀਨ?
ਲੀਨ ਕੰਧ ਕੱਢਦੀ ਵਿੱਚ ਲੈ।
ਪਹਿਲਾਂ ਇਹਨਾਂ ਦੀ ਬੇਟੀ ਸੀ ਤੇ ਉਹ ਕਹਿੰਦੀ ਹੁੰਦੀ ਸੀ ਜੋ ਨਿੱਕੀ ਹੁੰਦੀ ਸੀ, ਇੱਥੇ ਕੰਧ ਕਰਨੀ ਆ ਡੈਡੀ, ਇੱਥੇ ਕੰਧ ਕਰਨੀ ਆ, ਤੇ ਹੁਣ ਇਹ ਡੈ ਪਈ ਆ ਕਹਿਣ।
ਇਹਨਾਂ ਨੇ ਕੰਧ ਕਰਾ ਹੀ ਦੇਣੀ ਜਾਂਦੀ। ਕਰਨੀ ਕੰਧ ਲਵਲੀਨ?
ਹੈ ਲੀਨਾ?
ਚਲੋ ਠੀਕ ਹੈ ਜੀ ਫਿਰ।
ਠੀਕ ਆ ਜੀ, ਇਹੀ ਆ ਜੀ ਸਾਡੇ ਨਿੱਕੇ ਜਿਹੇ ਘਰ, ਤੇ ਸਾਰੇ ਜਾਣੇ ਸਾਨੂੰ ਜ਼ਰੂਰ ਦੱਸਿਓ ਵੀ ਘਰ ਤੁਹਾਨੂੰ ਕਿਵੇਂ ਦਾ ਲੱਗਿਆ ਆ, ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਕੋਈ ਕਮੀ ਹੋਊਗੀ ਉਹ ਵੀ ਦੱਸ ਦਿਓ।
ਬਾਕੀ ਚਲੋ ਕੋਈ ਗੱਲ ਨਹੀਂ, ਤੁਸੀਂ ਦੱਸ ਵੀ ਦਿਓ ਜੇ ਕਿਸੇ ਚੀਜ਼ ਦੀ ਕਮੀ ਵੀ ਹੋਊਗੀ ਤੇ। ਸਤਿ ਸ਼੍ਰੀ ਅਕਾਲ।